ਆਈ ਤੋਂ ਫੜ ਲੈ ਲਾ, ਮੈਨੂੰ ਫੜਾ ਦੇ ਲੈ।
ਆ ਪਿੱਛੇ ਚਲਾ ਦੇ।
ਵਧੀਆ ਹੀ ਬਣਾਈ ਘੈਂਟ।
ਵੀਡੀਓ ਨੂੰ ਵਿੱਚ ਮੈਨੂੰ ਵੀ ਲੈ ਲਈ ਨਾਲੇ।
ਓਏ ਹਾਰ ਮੂਰੇ ਹੋ।
ਓਏ ਤੋੜੋ ਪਹਿਲਾਂ ਉਹ ਕਰ ਓਏ। ਮੂਰੇ ਲਿਆ, ਮੂਰੇ ਲਿਆ, ਮੂਰੇ ਲਿਆ।
ਅੰਮ੍ਰਿਤਧਾਰੀ ਸਿੰਘ ਹੋ ਕੇ ਆ ਚਰਚ ਵਾਲਿਆਂ ਦੇ ਵਿੱਚ ਬੈਠਾ, ਠੀਕ ਹੈ।
ਆ ਸਾਡੇ ਗੁਰੂ ਦੀ ਫੋਟੋ ਲੱਗੀ ਹੋਈ ਸਾਡੇ ਸਾਡੇ ਪਿਓ ਦੀ, ਬਾਬਾ ਦੀਪ ਸਿੰਘ ਦੀ। ਆ ਦੇਖੋ ਜੀ, ਇੱਥੇ ਦੇਖੋ ਜੀ ਸਿਮੀ ਵਾਲੇ।
ਆ ਖੋਲੋ ਇਹਨਾਂ ਨੂੰ, ਤੋੜ।
ਓਏ ਓਏ ਖੜ ਜਾ।
ਖੜੇ ਆ, ਖੜੇ ਆ, ਪਹਿਲਾਂ ਗੱਲ ਕਰੋ, ਪਹਿਲਾਂ ਗੱਲ ਕਰੋ, ਪਹਿਲਾਂ ਅੰਦਰ ਚੱਲੋ। ਸਾਊਂਡ ਦਾ ਦੇਖ ਲੈ ਇਹ।
ਨਹੀਂ, ਬਾਹਰ ਹੀ ਬੁਲਾ ਲਓ ਯਾਰ ਉਹਨੂੰ, ਬਾਹਰ ਹੀ ਬੁਲਾ ਲਓ।
ਵੀਡੀਓ ਬਣਾ, ਵੀਡੀਓ। ਹੋ ਖੜਾ ਸਿੰਘ, ਸਿੰਘ ਖੜਾ ਅੰਦਰ।
ਅੰਦਰ ਆ ਜਾ, ਅੰਦਰ ਵੜ, ਅੰਦਰ ਵੜ।
ਬਾਹਰ ਆ, ਬਾਹਰ।
ਬਾਹਰ ਬਾਹਰ ਬਾਹਰ
ਬਾਹਰ ਆ ਜਾ।
ਬਣਾਇਆ।
ਆਹ ਕੀ ਆ?
ਆ ਕੀ
ਆ ਕੀ ਆ ਤੇਰੇ ਕੋਲੇ?
ਖੜ ਜਾ, ਖੜ ਜਾ।
ਦਮਾਲਾ ਬੰਨ ਰੱਖਿਆ।
ਸੀਰੀਜ਼।
ਦਮਾਲਾ ਬੰਨ ਰੱਖਿਆ ਤੇ
ਗੱਲ ਸੁਣਾ ਇੱਕ ਮਿੰਟ।
ਹਾਂ ਹਾਂ, ਬੋਲ।
ਇਹ ਚੱਜ ਕੀ
ਠੀਕ ਹੋਇਆ ਵੀਰੇ?
ਕੀ ਠੀਕ ਹੋਇਆ?
ਇਹਨੂੰ ਲਾ ਫਿਰ ਓਏ, ਦਮਾਲਾ ਹੈ, ਦਮਾਲਾ ਲਾ ਦੇ।
ਇਹਨੂੰ ਲਾ। ਸ੍ਰੀ ਸ੍ਰੀ ਸਾਹਿਬ ਲਾ ਖੜ ਜਾ, ਖੜ ਜਾ।
ਪਿੱਛੇ ਆ, ਬੰਦ
ਤੁਹਾਡੇ ਨਾਲ
ਕੋਈ ਗੱਲ ਨਹੀਂ।
ਦੁਬਾਰਾ ਹੋ ਕੇ ਦੂਰ ਹੋ ਕੇ ਵੀਡੀਓ
ਤੁਹਾਡੇ ਨਾਲ ਤੁਹਾਡੇ ਨਾਲ ਕੋਈ ਰੌਲਾ ਨਹੀਂ ਸਾਡਾ।
ਪਿੱਛੇ ਆਇਓ, ਸਾਰਾ ਕੁਝ ਰੌਲਾ ਨਹੀਂ ਤੁਹਾਡੇ ਨਾਲ। ਅੰਦਰ ਚੱਲੋ ਓਏ, ਬੰਦ ਕਰ ਇਹਨੂੰ, ਬੰਦ ਕਰ ਓਏ, ਬੰਦ ਕਰ, ਬਕਸੇ ਬੰਦ ਕਰ।
ਕਰਦੇ ਯਾਰ।
ਆ ਤਾਲਾ ਬੰਦ ਹੋ ਗਿਆ ਓਏ।
ਹੈ ਕਿੱਥੋਂ?
ਰਹਿ ਸਾਰਾ ਮੇਰਾ ਪਿੰਡ
ਫਿਰ ਐ ਕਰ ਬਈ, ਪੂਰੇ ਕਰ ਦਾਂਗੇ ਬਈ। ਇੱਥੇ ਬਈ ਆ ਤੇਰਾ ਕੇਸ ਹੀ ਆ, ਆ ਨਹੀਂ ਹੋਣਾ ਚਾਹੀਦਾ, ਦਮਾਲਾ ਨਹੀਂ ਹੋਣਾ ਚਾਹੀਦਾ।
ਖੜਦਾ ਯਾਰ, ਨਾ ਗੱਲ ਕਰੋ, ਖੜ ਜਾ।
ਵੀਰੇ, ਸੱਤ ਵਚਨ।
ਖੜ ਜਾ।
ਅੰਮ੍ਰਿਤ ਛਕਿਆ ਹੋਇਆ, ਅੰਮ੍ਰਿਤ ਨਹੀਂ ਤੂੰ?
ਅੰਮ੍ਰਿਤ।
ਅੰਮ੍ਰਿਤਧਾਰੀ।
ਯਾਰ, ਇੱਥੇ ਕੀ ਕਰਨਾ ਹੈ?
ਉਹ ਵੀਰ, ਮੇਰੀ ਗੱਲ ਤਾਂ ਸੁਣ ਲਾ। ਜਦੋਂ ਮੈਂ ਦੁੱਖ ਦਾ ਮਾਰਿਆ ਹੋਇਆ ਸੀਗਾ, ਜਦੋਂ ਮੈਂ
ਕੋਈ ਗੱਲ ਨਹੀਂ ਸੀ ਨਾ ਨਾ ਘਰ ਵਾਲੀ ਆ, ਆ ਕੀ ਜਲੂਸ ਕੱਢ ਸਾਈਡ ਤੇ ਵਗ ਜਾ।
ਮੈਂ ਲਾ ਦੂੰਗਾ ਵੀਰੇ, ਲਾ ਦੂੰਗਾ।
ਦੋ ਦਾ ਪਾਸੇ।
ਹਾਂ, ਇੱਕ ਮਿੰਟ ਚੁੱਪ ਕਰ ਓਏ।
ਖੜ ਜਾ ਇੱਕ ਮਿੰਟ ਬਾਈ।
ਤੂੰ ਕਹਿੰਦਾ ਬਾਣਾ ਲਾ ਦੂੰਗਾ, ਬਾਣਾ ਲਾ ਦੇ।
ਮਹਾਰਾਜ ਤੇ ਯਕੀਨ
ਕਿਵੇਂ ਮਰਜ਼ੀ ਫਿਰਦਾ ਰਿਹਾ ਸਾਰੇ ਦੂਰੇ ਕਟਾ ਆਪਦੀਆਂ।
ਤੈਨੂੰ ਮਹਾਰਾਜ
ਜਦੋਂ ਤੈਨੂੰ ਯਕੀਨ ਹੀ ਨਹੀਂ ਸੀ। ਓਏ ਇਹਨੂੰ ਮਹਾਰਾਜ ਦੋ ਮਿੰਟ ਮੈਨੂੰ ਆਉਣ ਦੇ ਦਿੱਲੀ ਗੁੱਸੇ ਯਾਰ, ਖੜਦਾ ਯਾਰ।
ਆਹਾ,
ਮੈਂ ਚੱਲਦਾ
ਫਿਰ ਬਾਣਾ ਪਾਇਆ ਕਿਉਂ ਤੈਂ?
ਆਪਣੇ ਦਲ ਪੰਥ ਨੂੰ ਦੱਸਿਆ ਵੀਰੇ, ਮੈਂ ਕੀ ਬਾਬਾ ਵੀਰ ਸਿੰਘ ਨੂੰ ਫੋਨ ਕਰ ਲਾ।
ਕਿਹੜੇ ਨਾਲ ਬੰਦ ਨੂੰ ਦੱਸਿਆ? ਆ ਲਾਈਓ ਫੋਨ। ਓਏ, ਆ ਕਹਿੰਦਾ ਬਾਬਾ
ਓਏ ਮਾਰੋ ਨਾ, ਖੜ ਜਾ।
ਮਾਰੋ ਨਾ ਵੀਰ ਬਣ ਕੇ, ਇਹ ਗੱਲ ਗਲਤ ਆ ਯਾਰ, ਜਦੋਂ ਆਪਾਂ ਦੋ।